ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਦੇਖੋ, ਰੋਟੀਆਂ ਲਾਹੁਣ ਲੱਗੇ ਸੀ ਬਾਹਰ ਤੇ ਮੀਂਹ ਆਉਣ ਲੱਗ ਗਿਆ। ਹੁਣ ਥੱਲੇ ਕੀਤਾ ਟਰਾਲੀ ਦੇ ਸਮਾਨ। ਇੱਧਰੋਂ ਪਾਣੀ ਆਉਣ ਦਾ ਡਰ ਆ, ਇੱਧਰੋਂ ਢਾਲ ਆ ਇੱਧਰ ਨੂੰ। ਦੇਖੋ, ਅਸੀਂ ਖੜ੍ਹੇ ਹਾਂ ਦੀਮਾਪੁਰ ਮੈਡਮ ਦੀ ਪਾਰਕਿੰਗ 'ਚ। ਇੰਫਾਲ ਦਾ ਮਾਲ ਆ, ਇੰਫਾਲ ਦਾ ਰਸਤਾ ਬੰਦ ਆ ਭਰਾਵੋ। ਕੋਈ ਵੀ ਅਜੇ ਗੱਡੀ ਨਾ ਭਰਿਓ ਜੋ ਇੰਫਾਲ ਦੀ। ਮੀਂਹ ਪਈ ਜਾਂਦੇ ਆ, ਰਸਤਾ ਪੁਲ ਪੁਲ ਟੁੱਟਿਆ ਹੋਇਆ। ਅੱਜ 15-15, 20-20 ਦਿਨ ਹੋ ਗਏ ਆ ਗੱਡੀਆਂ ਖੜ੍ਹੀਆਂ ਨੂੰ। ਕੋਈ ਹਜੇ ਇੰਫਾਲ ਦਾ ਮਾਲ ਨਾ ਭਰਿਓ ਜੋ, ਮਾੜਾ ਜਿਹਾ
ਉਹਦੇ ਪਾ ਦੇ ਨਾ ਆਡੀਓ ਬਾਈ।
ਪਤਾ ਕਰਕੇ ਫੇਰ ਭਰਿਓ ਜੋ।
ਨਹੀਂ ਨਹੀਂ, ਤੂੰ ਆਡੀਓ ਪਾ ਦੇ।
ਤੇ ਬਹੁਤ ਬੁਰਾ ਹਾਲ ਆ, ਆ ਜਾਂਦਾ ਹਟ ਜਾਂਦਾ, ਮੀਂਹ ਆ ਜਾਂਦਾ ਹਟ ਜਾਂਦਾ। ਔਰ ਰੋਟੀਆਂ ਲਾਹੁਣ ਲੱਗੇ ਸੀ ਬਾਹਰ ਤੇ ਮੀਂਹ ਆ ਗਿਆ। ਫਿਰ ਥੱਲੇ ਕੀਤਾ, ਥੱਲੇ ਫੇਰ ਪਾਣੀ, ਇੱਧਰੋਂ ਢਾਲ ਆ, ਪਾਣੀ ਆਉਣ ਡਿਆ। ਤੇ ਅਸੀਂ ਵੀ ਪਤਾ ਨਹੀਂ ਕੀਤਾ ਤੇ ਭਰ ਲਈਆਂ ਤੇ ਹੁਣ ਫਸੇ ਖੜ੍ਹੇ ਆ। ਭਰਾ ਬਣ ਕੇ ਕੋਈ ਵੀ ਗੱਡੀ ਭਰਨੀ ਆ ਤੇ ਮਾੜਾ ਜਿਹਾ ਪੁੱਛ ਪੜਤਾਲ ਕਰਕੇ ਭਰਿਓ ਜੋ। ਨਹੀਂ ਬਿਹਾਰ ਬਿਹੂਰ, ਗੁਹਾਟੀ, ਅਸਾਮ ਅਸੂਮ ਦਾ ਮਾਲ ਭਰ ਲਓ, ਇੰਫਾਲ ਦਾ ਮਾਲ ਨਾ ਭਰਿਓ ਜੋ। ਮੀਂਹ ਬਹੁਤ ਪਈ ਜਾਂਦੇ ਆ ਇੱਧਰ। ਇੱਧਰੋਂ ਇੰਫਾਲ 'ਚ ਪਾਣੀ ਪੂਣੀ ਆਇਆ ਵਿਆ। ਅੱਜ ਸਾਨੂੰ ਤਾਂ 7-8 ਦਿਨ ਹੋ ਗਏ ਅੱਜ ਖੜ੍ਹਿਆਂ ਨੂੰ। ਕਹਿੰਦੇ 15 ਤਰੀਕ ਨੂੰ ਖੁੱਲ੍ਹਣਾ। ਦੇਖੋ ਜੇ ਮੀਂਹ ਹਟੂਗਾ ਤਾਂ ਰਸਤਾ ਖੁੱਲ੍ਹੂਗਾ, ਨਹੀਂ ਕਿੱਥੇ ਖੁੱਲ੍ਹ ਜੂਗਾ। ਵਾਹਿਗੁਰੂ ਮੂਹਰੇ ਅਰਦਾਸ ਕਰਦੇ ਆਂ ਵੀ ਮੀਂਹ ਨਾ ਪਾ ਪਰਮਾਤਮਾ, ਧੁੱਪ ਲਾ ਦੇ, ਰਸਤੇ ਸੁੱਕ ਜਾਣ, ਰੋਡ ਚੱਲ ਪਏ। ਇਹ ਵਿਚਾਰੇ 20-20 ਦਿਨ ਹੋ ਗਏ ਗੱਡੀਆਂ ਖੜ੍ਹੀਆਂ, ਕਿਸ਼ਤਾਂ ਵਾਲੀਆਂ ਗੱਡੀਆਂ, ਤੇ ਖੁੱਲ੍ਹ ਜੇ ਰਸਤਾ ਜਾਂ ਲਾਹ ਕੇ ਮੁੜੀਏ। ਕੋਈ ਵੀ ਵੀਰ ਵਰਾ ਭਰਨ ਲੱਗਾ, ਸੋ ਮਾੜਾ ਜਿਹਾ ਪੁੱਛ ਪੜਤਾਲ ਕਰਕੇ ਮੈਡਮ ਦੇ ਦਫ਼ਤਰ 'ਚ ਫੋਨ ਲਾ ਕੇ ਰਸਤੇ ਦਾ ਪਤਾ ਕਰਕੇ ਫੇਰ ਭਰਿਓ ਜੋ ਗੱਡੀ। ਨਿੱਤ ਬਿੰਦੇ ਬਿੰਦੇ ਰਾਤ ਆਇਆ ਸੀਗਾ, ਹੁਣ ਤੜਕੇ ਦਾ ਫੇਰ ਵਰਾਊ ਹੋਇਆ ਪਿਆ, ਹੁਣ ਫੇਰ ਡਹਿ ਪਿਆ। ਤੇ ਬੜਾ ਬੁਰਾ ਹਾਲ ਹੈ। ਧੰਨਵਾਦ ਜੀ, thank you.